ਹੋਰ ਚਾਹ ਧਰਾਈਏ?
ਉਹ ਨਹੀਂ, ਚਾਹ ਚੂ ਪੀਤੀ ਸਾਰਾ ਕੁਛ।
ਪਾਣੀ ਲਿਆਵਾਂ?
ਉਹ ਨਹੀਂ, ਕਿਸੇ ਚੀਜ਼ ਦੀ ਲੋੜ। ਉਹ ਤੈਨੂੰ ਪਤਾ ਹੁਣ ਐਮਪੀ ਦਾ ਇਲੈਕਸ਼ਨ ਆ ਗਿਆ ਲਾਗੇ, ਤੇ ਤਗੜਾ ਹੋ, ਸਾਡੀ ਪਾਰਟੀ ਨੂੰ ਵੋਟਾਂ ਪਾ ਤੇ ਪਾਰਟੀ ਨੂੰ ਕਾਮਯਾਬ ਕਰੀਏ।
ਤੇਰੀ ਪਾਰਟੀ ਹੈਗੀ ਕਿਹੜੀ ਆ?
ਉਹ ਤੈਨੂੰ ਪਤਾ ਆਪਾਂ ਨਵੀਂ ਪਾਰਟੀ ਜੁਆਇਨ ਕੀਤੀ ਆ।
ਓਏ ਪਹਿਲੀ ਪਾਰਟੀ ਨੂੰ ਕੀ ਹੋਇਆ ਸੀ?
ਉਹ ਯਾਰ, ਉਹ ਪਾਰਟੀ ਨਾ ਵਿਕਾਸ ਨਹੀਂ ਕਰਦੀ ਤੇ ਆਪਾਂ ਆ ਵਿਕਾਸ ਵਾਲੇ ਬੰਦੇ, ਇਹ ਕਰਕੇ ਆਪਾਂ ਨਵੀਂ ਪਾਰਟੀ ਜੁਆਇਨ ਕੀਤੀ ਆ।
ਓਏ ਮੈਨੂੰ ਪਤਾ ਐ ਐਡਾ ਤੂੰ ਵਿਕਾਸ ਕਰੂ। ਓਏ ਮੈਨੂੰ ਪਤਾ ਤੂੰ ਕਾਹਤੋਂ ਪਾਰਟੀ ਛੱਡੀ ਆ। ਓਏ ਜਿਹੜੀ ਪਾਰਟੀ ਤੁਹਾਨੂੰ ਟਿਕਟ ਨਹੀਂ ਦਿੰਦੀ, ਉਹ ਛੱਡ ਕੇ ਤੁਸੀਂ ਨਵੀਂ ਪਾਰਟੀ ਚੱਲ ਜਾਂਦੇ ਜੋ। ਓਏ 3 ਦਿਨ ਤੁਸੀਂ ਉਸੇ ਪਾਰਟੀ ਦੀਆਂ ਮਾੜੀਆਂ ਕਰਦੇ ਜੋ, ਚੌਥੇ ਦਿਨ ਜਾ ਕੇ ਉਸੇ ਪਾਰਟੀ ਦੀ ਰਲ ਜਾਂਦੇ ਜੇ। ਗੱਲ ਸੁਣ ਲਾ ਮੇਰੀ, ਪਹਿਲੀ ਪਾਰਟੀ ਸਾਡੀ ਕਿਸਾਨੀ ਖਾ ਗਈ, ਦੂਜੀ ਪਾਰਟੀ ਸਾਡੀ ਜਵਾਨੀ ਖਾ ਗਈ। ਓਏ ਹੁਣ ਤੂੰ ਕਿਹੜੀ ਪਾਰਟੀ 'ਚ ਰਲ ਗਿਆ ਏ?
ਉਹ ਨਹੀਂ ਨਹੀਂ, ਏਦਾਂ ਨਾ ਕਰ, ਐਰਕੀ ਵੋਟਾਂ ਪਾ, ਆਪਾਂ ਵਧੀਆ ਵਿਕਾਸ ਕਰਾਂਗੇ।
ਗੱਲ ਸੁਣ ਲਾ ਮੇਰੀ, ਓਏ ਅਸੀਂ ਅੱਗੇ ਹੀ ਬੜੀਆਂ ਗਲਤੀਆਂ ਕਰ ਗਏ ਤੁਹਾਡੇ ਵਰਗੇ ਲੀਡਰਾਂ ਦੇ ਮਗਰ ਲੱਗ ਕੇ। ਓਏ ਹੁਣ ਨਹੀਂ ਅਸੀਂ ਗਲਤੀ ਕਰਨੀ। ਓਏ ਜਦੋਂ ਕੋਈ ਨਵੀਂ ਸਰਕਾਰ ਆਉਂਦੀ ਆ, ਉਹ ਪਹਿਲੀ ਸਰਕਾਰ ਨੇ ਕਿਹਾ ਅਸੀਂ 15-15 ਲੱਖ ਰੁਪਇਆ ਤੁਹਾਡੇ ਖਾਤੇ 'ਚ ਪਾਵਾਂਗੇ, ਉਹ ਨਹੀਂ ਆਇਆ। ਓਏ ਇੱਕ ਸਰਕਾਰ ਨੇ ਕਿਹਾ ਅਸੀਂ 4 ਦਿਨਾਂ ਦੇ ਵਿੱਚ ਨਸ਼ਾ ਬੰਦ ਕਰਾਂਗੇ, ਸਹੁੰ ਖਾ ਕੇ ਮੁੱਕਰ ਗਏ। ਓਏ ਇੱਕ ਸਰਕਾਰ ਨੇ ਕਿਹਾ ਓਏ ਅਸੀਂ ਨੌਕਰੀਆਂ ਦਵਾਵਾਂਗੇ, ਉਹ ਨਹੀਂ ਦਵਾਈਆਂ। ਇੱਕ ਸਰਕਾਰ ਨੇ ਕਿਹਾ ਸਾਡੀ ਸਰਕਾਰ ਬਣੂ ਤੇ ਅਸੀਂ ਐਮਐਸਪੀ ਦਵਾਂਗੇ। ਓਏ ਦੱਸ ਅਸੀਂ ਕੀਹਤੇ ਯਕੀਨ ਕਰੀਏ ਤੇ ਕੀਹਤੇ ਨਾ ਕਰੀਏ? ਹੁਣ ਸਾਡਾ ਜ਼ਮੀਰ ਇਜਾਜ਼ਤ ਨਹੀਂ ਦਿੰਦਾ ਕਿ ਅਸੀਂ ਤੁਹਾਡੇ ਵਰਗੇ ਝੂਠੇ ਲੀਡਰਾਂ ਨੂੰ ਵੋਟਾਂ ਪਾਈਏ। ਪਹਿਲਾਂ ਮੈਨੂੰ ਇਹ ਦੱਸ, ਉਹਨਾਂ ਨੌਜਵਾਨਾਂ ਦਾ ਕੀ ਕਸੂਰ ਸੀ ਜਿਨ੍ਹਾਂ ਨੂੰ ਬਿਨਾਂ ਵਜ੍ਹਾ NSA ਲਾ ਕੇ ਜੇਲ੍ਹਾਂ ਵਿੱਚ ਸੁੱਟਿਆ ਗਿਆ? ਹੁਣ ਤੂੰ ਹੀ ਦੱਸ, ਇਸ ਗੱਲ ਦਾ ਤੁਹਾਡੇ ਕੋਲ ਕੋਈ ਹੈਗਾ ਜਵਾਬ?
ਇੱਕ ਮੌਕਾ ਦੇ ਦੇਖ।
ਓਏ ਅਜੇ ਵੀ ਤੁਸੀਂ ਇੱਕ ਮੌਕਾ ਮੰਗਦੇ ਜੇ? ਆ ਫਿਰ ਵਿਖਾਵਾਂ ਕਿ ਤੁਹਾਡੀਆਂ ਸਰਕਾਰਾਂ ਨੇ ਸਾਨੂੰ ਕਿਹੜੇ ਹਾਲਾਤਾਂ ਤੇ ਲੈ ਆਂਦਾ। ਮੈਂ ਕਿਹੜੇ ਮੂੰਹ ਨਾਲ ਤੁਹਾਨੂੰ ਵੋਟਾਂ ਪਾਵਾਂ?
ਬਾਪੂ, ਮੈਨੂੰ ਨਸ਼ਾ ਲਿਆ ਦੇ ਬਾਪੂ, ਚਿੱਟਾ ਲਿਆ ਦੇ, ਬੜਾ ਮੰਦੀ ਹਾਲਤ ਈ ਬਾਪੂ।
ਹਾਏ, ਆਹ ਕੌਣ ਆ?
ਓਏ ਮੇਰਾ ਕੱਲਾ ਕੱਲਾ ਪੁੱਤ ਆ, ਓਏ ਜਿਹਨੂੰ ਮੈਂ ਪੜ੍ਹਾਇਆ ਲਿਖਾਇਆ, ਗੱਭਰੂ ਕੀਤਾ। ਓਏ ਮੈਂ ਸੋਚਿਆ ਮੇਰੇ ਬੁਢਾਪੇ ਦਾ ਸਹਾਰਾ ਬਣੂਗਾ, ਓਏ ਮੇਰੇ ਤੇ ਹੀ ਬੋਝ ਬਣ ਗਿਆ। ਓਏ ਇਹ ਚਿੱਟੇ ਦੇ ਨਸ਼ੇ ਤੇ ਲੱਗ ਗਿਆ ਈ ਓਏ। ਓਏ ਵੇਖ ਲਾ, ਤੁਹਾਨੂੰ ਕਿਹੜੇ ਮੂੰਹ ਨਾਲ ਵੋਟਾਂ ਪਾਈਏ ਓਏ, ਸਾਨੂੰ ਤੇ ਤੁਸੀਂ ਲੈ ਕੇ ਬਹਿ ਗਏ ਜੇ। ਓਏ ਤੁਸੀਂ ਵਾਅਦੇ ਕਰਦੇ ਰਹੇ, ਤੁਸੀਂ ਸਹੁੰਆਂ ਖਾਂਦੇ ਰਹੇ ਵੀ ਅਸੀਂ ਨਸ਼ਾ ਬੰਦ ਕਰਾਂਗੇ। ਓਏ ਤੁਹਾਡੇ ਤੋਂ ਇੱਕ ਨਸ਼ਾ ਨਹੀਂ ਬੰਦ ਹੋਇਆ। ਓਏ ਕਈ ਸਰਕਾਰਾਂ ਆਈਆਂ ਤੇ ਕਈ ਗਈਆਂ, ਓਏ ਕਿਸੇ ਤੋਂ ਨਸ਼ਾ ਨਹੀਂ ਬੰਦ ਹੋਇਆ, ਜ਼ਾਲਮ ਸਰਕਾਰੋ। ਓ ਹੋ ਹੋ, ਦੱਸੋ ਹੁਣ ਮੈਂ ਕਿੱਦਾਂ ਤੁਹਾਨੂੰ ਵੋਟਾਂ ਪਾਵਾਂ? ਓਏ ਮੈਂ ਤੇ ਵੋਟਾਂ ਪਾਊਂਗਾ ਭਾਈ ਅੰਮ੍ਰਿਤਪਾਲ ਨੂੰ। ਓਏ ਹੁਣ ਤੇ ਸਾਡੀ ਇੱਕੋ ਹੀ ਆਖਰੀ ਉਮੀਦ ਬਚੀ ਆ, ਭਾਈ ਅੰਮ੍ਰਿਤਪਾਲ। ਓਏ ਤੁਹਾਡੀਆਂ ਸਰਕਾਰਾਂ ਨੇ ਮਾਵਾਂ ਦੇ ਪੁੱਤਾਂ ਨੂੰ ਨਸ਼ਿਆਂ ਤੇ ਲਾਇਆ ਏ ਤੇ ਉਹ ਇੱਕ ਕੱਲਾ ਹੀ ਗੱਭਰੂ ਆ, ਓਏ ਜਿਹਨੇ ਪਤਾ ਨਹੀਂ ਕਿੰਨੇ ਮਾਵਾਂ ਦੇ ਪੁੱਤਾਂ ਨੂੰ ਨਸ਼ਿਆਂ ਤੋਂ ਰਹਿਤ ਕੀਤਾ ਏ। ਤੇ ਦੱਸ ਓਏ ਮੈਂ ਕਿਹੜੇ ਮੂੰਹ ਨਾਲ ਤੁਹਾਨੂੰ ਵੋਟ ਪਾਵਾਂ? ਮੇਰੀ ਤੇ ਜ਼ਮੀਰ ਇਜਾਜ਼ਤ ਨਹੀਂ ਦਿੰਦੀ।
ਉਹ ਵੀਰ, ਤੂੰ ਕੱਲਾ ਹੀ ਨਹੀਂ, ਸਾਡਾ ਵੀ ਜ਼ਮੀਰ ਇਜਾਜ਼ਤ ਨਹੀਂ ਦਿੰਦਾ। ਅਸੀਂ ਵੀ ਵੋਟ ਆਉਣ ਵਾਲੀ ਜਿਹੜੀ ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਹੀ ਪਾਵਾਂਗੇ ਤੇ ਅਸੀਂ ਤੁਹਾਡੀ ਅੱਜ ਤੋਂ ਬਾਅਦ ਪਾਰਟੀ ਛੱਡੀ।
ਉਹ ਠਹਿਰੋ, ਤੁਸੀਂ ਪਾਰਟੀ ਨਹੀਂ ਛੱਡੀ, ਮੈਂ ਵੀ ਪਾਰਟੀ ਛੱਡਦਾ। ਮੇਰਾ ਜ਼ਮੀਰ ਵੀ ਨਹੀਂ ਇਜਾਜ਼ਤ ਦਿੰਦਾ, ਮੈਂ ਵੀ ਵੋਟ ਭਾਈ ਅੰਮ੍ਰਿਤਪਾਲ ਨੂੰ ਹੀ ਪਾਵਾਂਗਾ।
ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਜਿੰਨੇ ਵੀ ਖਡੂਰ ਸਾਹਿਬ ਹਲਕੇ ਦੇ ਵੋਟਰ ਆ, ਸਾਰਿਆਂ ਨੂੰ ਅਪੀਲ ਆ ਵੀ ਐਰਕੀ ਭਾਈ ਅੰਮ੍ਰਿਤਪਾਲ ਨੂੰ ਆਪਾਂ ਵੋਟਾਂ ਪਾਈਏ। ਆਪਾਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਉਹਨਾਂ ਨੂੰ ਵੋਟਾਂ ਪਾਈਏ, ਕਿਉਂਕਿ ਪਾਰਟੀ ਬਾਜੀ ਆ, ਇਹ 3 ਸਾਲਾਂ ਨੂੰ ਫੇਰ ਵੋਟਾਂ ਆਉਣੀਆਂ, ਤੁਸੀਂ ਜਿਹਨੂੰ ਮਰਜ਼ੀ ਵੋਟਾਂ ਪਾ ਸਕਦੇ ਹੋ। ਐਰਕੀ ਆਪਣਾ ਫਰਜ਼ ਬਣਦਾ ਹੈ ਵੀ ਆਪਾਂ ਭਾਈ ਅੰਮ੍ਰਿਤਪਾਲ ਨੂੰ ਜਿਤਾਈਏ। ਜੇ ਆਪਾਂ ਉਹਨਾਂ ਨੂੰ ਨਾ ਜਿਤਾ ਸਕੇ ਨਾ, ਕੱਲੇ ਪੰਜਾਬ ਨਹੀਂ, ਸਾਰੀ ਦੁਨੀਆ ਤੋਂ ਆਪਾਂ ਨੂੰ ਲਾਹਨਤਾਂ ਪੈਣਗੀਆਂ।
ਭਾਈ ਅੰਮ੍ਰਿਤਪਾਲ ਜੀ ਨੇ ਆਪਾਂ ਨੂੰ ਬਹੁਤ ਮਾਣ ਬਖਸ਼ਿਆ ਹੈ, ਜਿਹੜਾ ਉਹ ਖਡੂਰ ਸਾਹਿਬ ਹਲਕੇ ਤੋਂ ਚੋਣ ਲੜ ਰਹੇ ਨੇ, ਤੇ ਆਪਣਾ ਵੀ ਫਰਜ਼ ਬਣਦਾ ਹੈ ਕਿ ਉਹਨਾਂ ਦੀ ਫੁੱਲ ਸਪੋਰਟ ਕਰੀਏ ਤੇ ਉਹਨਾਂ ਨੂੰ ਇੱਥੋਂ ਜਿਤਾਈਏ। ਧੰਨਵਾਦ ਵੀਰ ਜੀ, ਮਿਹਰਬਾਨੀ।